ਮੁੰਡਾ ਸਾਡਾ ਆਪਦਾ ਘਰੇ ਨਹੀਂ ਅਸੀਂ ਐਂਟਰ ਹੋਣ ਦੇਣਾ ਤੇ ਉਹ ਸਾਡੇ ਨਾਲ ਲੜਾਈ ਝਗੜਾ ਨਾ ਕਰਨ। ਜਿਹੜੇ ਉਹ ਕੁੜੀ ਉਹਨੇ ਰੱਖੀ ਹੋਈ, ਉਹਦੇ ਘਰ ਦੇ ਸਾਨੂੰ ਆ ਕੇ ਪਰੇਸ਼ਾਨ ਕਰਦੇ ਆ।
ਘਰੇ ਅੰਦਰ ਐਂਟਰ ਹੋਣ ਨੂੰ ਕਰਦਾ, ਬੇਦਖਲ ਕੀਤਾ ਹੋਇਆ ਜੀ। ਤੇ ਨਸ਼ੇ ਦੇ ਆ ਕੇ ਉਹ ਕੁੜੀ ਨੇ ਆ ਕੇ ਘਰੇ ਇੱਟਾਂ ਉੱਟਾਂ ਮਾਰੀਆਂ ਜੀ ਸਾਡੇ।
ਬੇਦਖਲ ਕਦੋਂ ਦਾ ਕੀਤਾ?
ਬੇਦਖਲ 2021 ਚੋਂ ਕੀਤਾ ਹੋਇਆ ਜੀ। ਪਰਸੋਂ ਰਾਤ ਦੀ ਗੱਲ ਆ, ਕੱਲ੍ਹ ਦੀ ਦਿਹਾੜੀ ਇਹਨਾਂ ਨੇ ਕੱਲ੍ਹ ਸ਼ਾਮੀ ਆ ਕੇ ਫਿਰ ਸਾਡੇ ਤੇ ਹਮਲਾ ਕੀਤਾ ਜੀ। ਅਸੀਂ ਇਹੀ ਗੱਲ ਤੋਂ ਡਰਦੇ ਹਾਂ ਜੀ, ਸਾਡੇ ਛੋਟੇ ਛੋਟੇ ਬੱਚੇ ਹੈਗੇ ਆ, ਕਿਉਂਕਿ ਅਸੀਂ ਇਦਾਂ ਦੀ ਕੈਟਾਗਰੀ ਵਾਲੇ ਨਹੀਂ ਹੈਗੇ। ਉਹ ਕਿਸੇ ਕੁੜੀ ਦੇ ਨਾਲ ਰਹਿੰਦਾ ਸੀਗਾ, ਉਹ ਵਿਆਹੀ ਹੋਈ ਹੈ ਜੀ, ਗਾਹਾਂ ਉਹਦਾ ਨਿਆਣਾ ਵੀ ਹੈਗਾ ਜੀ। ਤੇ ਉਹ ਨਿਆਣਾ ਹੈਗਾ ਤੇ ਉਹ ਹੁਣ ਇਸ ਟਾਈਮ ਘਰੇ ਐਂਟਰ ਹੋਣ ਨੂੰ ਕਰ ਰਹੇ ਆ ਤੇ ਉਹ ਕੁੜੀ ਉਹਨੂੰ ਨਸ਼ਾ ਕਰਵਾਈ ਵੀ ਜਾਂਦੀ ਹੈ ਤੇ ਨਾਲ ਬਕਾਈ ਜਾਂਦੀ ਆ।
ਤੇ ਅਸੀਂ ਕਿਹਾ ਅਸੀਂ ਜਗ੍ਹਾ ਨਹੀਂ ਦੇਣੀ, ਪਹਿਲਾਂ ਤੂੰ ਆਪਦਾ ਇਹ ਦੇਖ ਵੀ ਅਸੀਂ ਉਹ ਕੁੜੀ ਤੋਂ ਕਹਿੰਦੇ ਆ ਵੀ ਤੂੰ ਪਰੇ ਰਹਿ। ਤੇ ਉਹ ਕਹਿੰਦਾ ਨਹੀਂ, ਮੈਂ ਤੁਹਾਨੂੰ ਛੱਡ ਦੂੰਗਾ, ਵੀ ਮੈਂ ਉਹ ਕੁੜੀ ਨੂੰ ਨਹੀਂ ਛੱਡ ਸਕਦਾ।
ਰਾਤ ਨੂੰ 2:02 ਤੇ ਕੰਪਲੇਂਟ ਕੀਤੀ ਹੈ ਜੀ ਮੈਂ, ਤੇ ਉਹ ਕਹਿੰਦੇ ਕਿ ਪੀਸੀਆਰ ਵਾਲੇ ਆ ਜਾਣਗੇ। ਪੀਸੀਆਰ ਵਾਲੇ ਕਹਿੰਦੇ ਕਿ ਤੁਸੀਂ ਥਾਣੇ ਜਾਓ। ਥਾਣੇ ਚਲੇ ਗਏ, ਪਰ ਅਗਲੇ ਦਿਨ ਕੋਈ ਕਾਰਵਾਈ ਨਹੀਂ ਹੋਈ ਜੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤੁਹਾਡਾ। ਦੱਸਦੇ ਲੁਧਿਆਣਾ ਦੇ ਵਿੱਚ ਮੌਜੂਦ ਹਾਂ ਤਾਜਪੁਰ ਰੋਡ ਨਜ਼ਦੀਕ ਇੰਦਰਾਪੁਰੀ ਕਲੋਨੀ ਦੇ ਵਿੱਚ, ਜਿੱਥੇ ਦੱਸਦੇ ਕਿ ਇੱਕ ਪਰਿਵਾਰ ਦੇ ਵਿੱਚ ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਹੋਏ ਨੇ। ਸੋ ਦੱਸਦੀ ਹੈ ਕਿ ਇੱਕ ਪਰਿਵਾਰ ਦੇ ਉੱਤੇ ਸ਼ਰੇਆਮ ਇੱਟੇ ਪੱਥਰ ਜਿਹੜੇ ਨੇ ਬਰਸਾਏ ਜਾਂਦੇ ਨੇ। ਸੋ ਸ਼ਰੇਆਮ ਗੁੰ.ਡਾਗਰ.ਦੀ ਦਾ ਜਿਹੜਾ ਨੰਗਾ ਨਾਚ ਹੈ, ਉਹ ਇਸ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਆਖਿਰਕਾਰ ਹੋਇਆ ਕੀ ਹੈ। ਸੋ ਸਾਰੀ ਜਾਣਕਾਰੀ ਜਿਹੜੀ ਹੈ ਪਰਿਵਾਰ ਨਾਲ ਲੈਂਦੇ ਆ। ਕੀ ਨਾਮ ਕੀ ਹੈ ਤੁਹਾਡਾ?
ਰਣਜੀਤ ਸਿੰਘ ਹੈ ਜੀ ਮੇਰਾ ਨਾਮ।
ਅੱਛਾ, ਕਿਸ ਇਲਾਕੇ ਦੇ ਵਿੱਚ ਘਰ ਹੈਗਾ ਤੁਹਾਡਾ?
ਅਸੀਂ ਇੰਦਰਾਪੁਰੀ 1 ਨੰਬਰ ਗਲੀ 'ਚ ਰਹਿੰਦੇ ਹਾਂ ਜੀ।
ਕੀ ਹੋਇਆ ਕੀ ਹੈਗਾ ਵਾ?
ਸਰ, ਮੇਰਾ ਭਰਾ ਕਿਸੇ ਕੁੜੀ ਨਾਲ ਰਹਿੰਦਾ ਸੀ, ਅਸੀਂ ਘਰੇ ਅੰਦਰ ਐਂਟਰ ਨਹੀਂ ਹੋਣ ਦੇ ਰਹੇ ਉਹਨੂੰ, ਬੇਦਖਲ ਕੀਤਾ ਹੋਇਆ ਜੀ। ਉਹ ਸਾਡੇ ਕਹਿਣੇ ਤੋਂ ਬਾਹਰ ਸੀ, ਤਾਂ ਕਰਕੇ ਨਸ਼ਾ ਪੱਤਾ ਕਰਦਾ ਆ ਉਹ, ਤਾਂ ਕਰਕੇ ਅਸੀਂ ਉਹਨੂੰ ਬਾਹਰ ਹੀ ਛੱਡਿਆ ਹੋਇਆ ਕਿ ਘਰੇ ਨੋ ਐਂਟਰੀ ਹੈ ਜੀ ਉਹਦੀ।
ਛੋਟਾ ਭਰਾ ਤੁਹਾਡਾ ਉਹ? ਕੀ ਨਾਮ ਕੀ ਹੈ ਉਹਦਾ?
ਛੋਟਾ ਭਰਾ ਹੈ ਜੀ। ਉਹਦਾ ਨਾਮ ਗਗਨਦੀਪ ਆ ਜੀ।
ਅੱਛਾ, ਉਹ ਕਿੱਥੇ ਰਹਿੰਦਾ?
ਉਹ ਕਿਸੇ ਕੁੜੀ ਦੇ ਨਾਲ ਰਹਿੰਦਾ ਸੀਗਾ, ਉਹ ਵਿਆਹੀ ਹੋਈ ਹੈ ਜੀ, ਗਾਹਾਂ ਉਹਦਾ ਨਿਆਣਾ ਵੀ ਹੈਗਾ ਜੀ। ਤੇ ਉਹ ਨਿਆਣਾ ਹੈਗਾ ਤੇ ਉਹ ਹੁਣ ਇਸ ਟਾਈਮ ਘਰੇ ਐਂਟਰ ਹੋਣ ਨੂੰ ਕਰ ਰਹੇ ਆ ਤੇ ਉਹ ਕੁੜੀ ਉਹਨੂੰ ਨਸ਼ਾ ਕਰਵਾਈ ਵੀ ਜਾਂਦੀ ਹੈ ਤੇ ਨਾਲ ਬਕਾਈ ਜਾਂਦੀ ਆ। ਇਹ ਮੈਟਰ ਹੈ ਜੀ ਉਹਦਾ।
ਮਤਲਬ ਉਹ ਨਸ਼ਾ ਕਰਦਾ ਵਾ, ਤੁਹਾਨੂੰ ਪਤਾ ਵਾ ਇਸ ਗੱਲ ਦਾ ਵੀ ਉਹ ਨਸ਼ਾ ਕਰਦਾ ਹੈ?
ਉਹਨੂੰ HIV ਜੋ ਵੀ ਕਹਿੰਦੇ ਨੇ ਨਾ, ਉਹ ਉਹਨੂੰ ਹੋਈ ਹੋਈ ਬਿਮਾਰੀ ਲੱਗੀ ਹੋਈ ਆ ਉਹਨੂੰ। ਘਰੇ ਅੰਦਰ ਐਂਟਰ ਹੋਣ ਨੂੰ ਕਰਦਾ, ਬੇਦਖਲ ਕੀਤਾ ਹੋਇਆ ਜੀ। ਤੇ ਨਸ਼ੇ ਦੇ ਆ ਕੇ ਉਹ ਕੁੜੀ ਨੇ ਆ ਕੇ ਘਰੇ ਇੱਟਾਂ ਉੱਟਾਂ ਮਾਰੀਆਂ ਜੀ ਸਾਡੇ।
ਤੇ ਬੇਦਖਲ ਕਦੋਂ ਦਾ ਕੀਤਾ?
ਬੇਦਖਲ 2021 ਚੋਂ ਕੀਤਾ ਹੋਇਆ ਜੀ।
ਅੱਛਾ।
ਹਾਂਜੀ।
ਤੇ ਕੀ ਪਹਿਲਾਂ ਵੀ ਉਹਨੇ ਹਮਲੇ ਵਗੈਰਾ ਕੀਤੇ ਨੇ ਜਾਂ ਪਹਿਲੀ ਵਾਰੀ ਕੀਤਾ?
ਨਹੀਂ ਜੀ, ਉਹ ਪਹਿਲਾਂ ਵੀ ਹਮਲੇ ਕੀਤੇ ਸੀ। ਪਹਿਲਾਂ ਹਮਲੇ ਇਦਾਂ ਸੀਗੇ, ਕੁੜੀ ਦੇ ਘਰ ਦੇ ਵਾਲਿਆਂ ਤੇ ਯਾਨੀ ਕਿ ਕਰ ਦਿੰਦਾ ਸੀ, ਜਾਂ ਉਹ ਕੁੜੀ ਵਾਲੇ ਫਿਰ ਆ ਕੇ ਸਾਡੇ ਦਰਵਾਜ਼ੇ, ਖਿੜਕੀਆਂ ਸਾਰਾ ਕੁਝ ਭੰਨਦੇ ਸੀ। ਆ ਸਾਰਾ ਤੁਸੀਂ ਦੇਖ ਸਕਦੇ ਹੋ।
ਤੇ ਮਤਲਬ ਜਦੋਂ ਇਹ ਰਾਤ ਨੂੰ ਆਏ ਆ, ਇਹ ਕਿਸ ਰਾਤ ਨੂੰ ਆਏ ਆ ਤੇ ਇਹਨਾਂ ਵੱਲੋਂ ਕਦੋਂ ਕਿੰਨੇ ਕੁ ਵਜੇ ਦਾ ਜਿਹੜਾ ਸਮਾਂ ਸੀਗਾ, ਕਿੰਨੇ ਕੁ ਵਜੇ ਹਮਲਾ ਕੀਤਾ ਜਾਂਦਾ?
ਇਹ ਪਰਸੋਂ ਰਾਤ 1 ਵਜੇ ਦੇ ਕਰੀਬ ਇਹ ਆਏ ਨੇ। ਘੱਟੋ ਘੱਟ ਅੱਧਾ ਘੰਟਾ ਦੇ ਲਵੇ ਸ਼ਵੇ ਇਹਨਾਂ ਨੇ ਇੱਟਾਂ ਰੋਡ ਪੱਥਰ ਚਲਾਇਆ ਚੰਗਾ। ਮੇਰੇ ਕੋਲ ਲਾਈਵ ਵੀਡੀਓ ਪਈਆਂ ਨੇ ਜੀ, ਕੈਮਰੇ ਮੇਰੇ CCTV ਲੱਗੇ ਹੋਏ ਨੇ, ਜੋ ਬਣਦੀ ਕਾਰਵਾਈ ਇਹਨਾਂ ਤੇ ਕਰਵਾਈ ਜਾਵੇ।
ਜੀ, ਉਹ ਮੀਡੀਆ ਨੂੰ ਪ੍ਰੋਵਾਈਡ ਕਰੋਗੇ CCTV video?
ਹਾਂਜੀ, ਦੇ ਦਾਂਗਾ ਜੀ, ਵੀਡੀਓ ਦੇ ਦਾਂਗਾ ਤੁਹਾਨੂੰ।
ਤੇ ਮੌਕੇ ਤੇ ਤੁਸੀਂ ਪੁਲਿਸ ਬੁਲਾਈ ਸੀ ਕਿ ਉੱਥੋਂ ਰਾਤ ਨੂੰ ਉਸ
ਸਰ ਮੈਂ ਪੁਲਿਸ ਬੁਲਾਈ ਸੀ, PCR ਨੂੰ ਫੋਨ ਕੀਤਾ ਸੀਗਾ। PCR ਘੱਟੋ ਘੱਟ ਅੱਧੇ ਪੌਣੇ ਘੰਟੇ ਬਾਅਦ ਆਈ ਹੈ ਜੀ, ਅੱਧੇ ਘੰਟੇ ਬਾਅਦ ਆਈ ਹੈ। ਮੈਂ ਤੁਹਾਨੂੰ ਸਾਰੀ ਵੀਡੀਓ ਦੇ ਦੂੰਗਾ। ਫਿਰ PCR ਆਈ, ਇੱਥੇ ਉਹ ਬੈਠੇ ਸੀਗੇ, PCR ਵਾਲਿਆਂ ਨੇ ਉਹਨਾਂ ਨੂੰ ਭਜਾ ਦਿੱਤਾ। ਪਰ ਅਗਲੇ ਦਿਨ ਉਹਨਾਂ ਤੇ ਬਣਦੀ ਕਾਰਵਾਈ ਮੈਂ ਥਾਣੇ ਜਾ ਕੇ ਰਾਤ ਨੂੰ ਉਸੇ ਟਾਈਮ ਦਰਖਾਸਤ ਦੇ ਕੇ ਆਇਆ। ਰਾਤ ਨੂੰ 2:02 ਤੇ ਕੰਪਲੇਂਟ ਕੀਤੀ ਹੈ ਜੀ ਮੈਂ, ਤੇ ਉਹ ਕਹਿੰਦੇ ਕਿ PCR ਵਾਲੇ ਆ ਜਾਣਗੇ। PCR ਵਾਲੇ ਕਹਿੰਦੇ ਕਿ ਤੁਸੀਂ ਥਾਣੇ ਜਾਓ। ਥਾਣੇ ਚਲੇ ਗਏ, ਪਰ ਅਗਲੇ ਦਿਨ ਕੋਈ ਕਾਰਵਾਈ ਨਹੀਂ ਹੋਈ ਜੀ। ਕੱਲ੍ਹ ਦੀ ਦਿਨ ਸਾਰੀ ਦਿਹਾੜੀ ਕੋਈ ਕਾਰਵਾਈ ਨਹੀਂ ਹੋਈ। ਮੈਂ ਸਰ ਨੂੰ ਫੋਨ ਵੀ ਕਰਦਾ ਰਿਹਾ ਤੇ ਇੱਕ ਵਾਰ ਜਾ ਕੇ ਮਿਲ ਕੇ ਵੀ ਆਇਆ ਉਹਨਾਂ ਨੂੰ। ਉਹ ਕਹਿੰਦੇ ਅਸੀਂ ਕਰਦੇ ਹਾਂ ਕਾਰਵਾਈ, ਪਰ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਥਾਣਾ ਕਿਹੜਾ ਲੱਗਦਾ ਤੁਹਾਨੂੰ?
ਡਿਵੀਜ਼ਨ ਨੰਬਰ 7 ਪੈਂਦਾ ਜੀ।
ਅੱਛਾ, ਮਤਲਬ 2 ਦਿਨ ਹੋ ਗਏ ਨੇ ਟੋਟਲ, ਕਾਰਵਾਈ ਨਹੀਂ ਹੋਈ?
ਹਾਂਜੀ, ਪਰਸੋਂ ਰਾਤ ਦੀ ਗੱਲ ਆ, ਕੱਲ੍ਹ ਦੀ ਦਿਹਾੜੀ ਇਹਨਾਂ ਨੇ ਕੱਲ੍ਹ ਸ਼ਾਮੀ ਆ ਕੇ ਫਿਰ ਸਾਡੇ ਤੇ ਹਮਲਾ ਕੀਤਾ ਜੀ। ਅਸੀਂ ਇਹੀ ਗੱਲ ਤੋਂ ਡਰਦੇ ਹਾਂ ਜੀ, ਸਾਡੇ ਛੋਟੇ ਬੱਚੇ, ਛੋਟੇ ਛੋਟੇ ਬੱਚੇ ਹੈਗੇ ਆ, ਕਿਉਂਕਿ ਅਸੀਂ ਇਦਾਂ ਦੀ ਕੈਟਾਗਰੀ ਵਾਲੇ ਨਹੀਂ ਹੈਗੇ, ਕਿਉਂਕਿ ਕਿਸੇ ਨੂੰ ਵੀ ਸਾਡੇ ਬਾਰੇ ਪੁੱਛ ਸਕਦੇ ਹੋ, ਜੇ ਕਿਤੇ ਅਸੀਂ ਗਲਤ ਆ, ਜੋ ਬਣਦੀ ਕਾਰਵਾਈ ਸਾਡੇ ਤੇ ਕੀਤੀ ਜਾਵੇ।
ਮਤਲਬ ਖੌਫ ਨਹੀਂ ਹੈਗਾ ਪੁਲਿਸ ਦਾ ਜਾਂ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਪੁਲਿਸ ਦਾ ਉਹਨਾਂ ਨੂੰ ਖੌਫ ਨਹੀਂ ਹੈਗਾ ਜੀ, ਉਹਨਾਂ ਨੂੰ ਕੋਈ ਖੌਫ ਨਹੀਂ ਹੈਗਾ। ਉਹ ਉਹਨਾਂ ਦੀ ਕੈਟਾਗਰੀ ਹੋਈ ਇਦਾਂ ਦੀ, ਉਹ ਨਸ਼ੇ ਪੱਤੇ ਵਾਲੇ ਬੰਦੇ ਨੇ ਤੇ ਉਹ ਯਾਨੀ ਉਹਨਾਂ ਦੀ ਆਣੀ ਜਾਣੀ ਲੱਗੀ ਰਹਿੰਦੀ ਹੈ ਤੇ ਉਹ ਪੁਲਿਸ ਉਹਨਾਂ ਨੂੰ ਚੱਕਦੀ ਨਹੀਂ ਹੈ, ਜਾਂ ਕੀ ਚੱਕਰ ਆ, ਜਾਂ ਉਹ ਪੈਸੇ ਚੜਾਉਂਦੇ ਜਾਂ ਕੀ ਹੈ, ਇਹ ਆਪਾਂ ਨੂੰ ਨਹੀਂ ਪਤਾ ਹੈਗਾ ਜੀ।
ਜੀ। ਹਾਂ, ਸੋ ਕੀ ਮੰਗ ਕੀ ਕਰਦੇ ਹੋ?
ਸਰ, ਜਿਹੜੀ ਉਹਨਾਂ ਤੇ ਕਾਰਵਾਈ ਬਣਦੀ ਆ ਉਹ ਉਹਨਾਂ ਤੇ ਕੀਤੀ ਜਾਵੇ। ਸਾਨੂੰ ਥੋੜ੍ਹੀ ਜਿਹੀ ਚੈਨ ਦੀ ਜ਼ਿੰਦਗੀ ਨਾਲ ਅਸੀਂ ਸੋ ਜਾਈਏ, ਤੇ ਅਸੀਂ ਚੈਨ ਦੀ ਜ਼ਿੰਦਗੀ ਯਾਨੀ ਕਿ ਇੱਥੇ ਸੋ ਨਹੀਂ ਸਕਦੇ, ਅਸੀਂ ਤਾਂ ਦੁਖੀ ਹੋਏ ਹੋਏ ਹਾਂ ਬਹੁਤ ਜ਼ਿਆਦਾ।
ਬਿਲਕੁਲ। ਸੋ ਦੱਸ ਦਈਏ ਕਿ 21 ਦੇ ਵਿੱਚ ਬੇਦਖਲ ਕੀਤਾ ਸੀਗਾ, ਪਰਿਵਾਰ ਵੱਲੋਂ ਕਹਿਣਾ ਹੈ, ਉਸ ਭਰਾ ਵੱਲੋਂ ਕਹਿਣਾ ਹੈ, ਜਿਹੜਾ ਉਸ ਦਾ ਛੋਟਾ ਭਰਾ ਸੀਗਾ ਉਹਦੇ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ, ਤੇ ਵੱਡੇ ਭਰਾ ਵੱਲੋਂ ਕਹਿਣਾ ਹੈ ਕਿ 21 ਨੂੰ ਜਿਹੜਾ ਉਹਨੂੰ ਬੇਦਖਲ ਕੀਤਾ ਸੀਗਾ ਤੇ ਉਹਨੂੰ ਜਿਹੜਾ ਨਸ਼ੇ ਦਾ ਵੀ ਜਿਹੜਾ ਉਹ ਆਦੀ ਹੈ। ਸੋ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਭਰਾ ਵੱਲੋਂ ਜਿਹੜੀ ਗੱਲ ਉਹਦੇ ਬ੍ਰਦਰ ਵੱਲੋਂ ਕਹੀ ਜਾ ਰਹੀ ਹੈ ਉਹ ਤੁਹਾਡੇ ਸਾਹਮਣੇ ਹੈ। ਮਰਦ ਸਾਡੇ ਨਾਲ ਮੌਜੂਦ ਹੈ, ਜਾਣਕਾਰੀ ਲਵਾਂਗੇ ਕਿ ਤੁਹਾਡਾ ਬੇਟਾ ਛੋਟਾ, ਕੀ ਨਾਮ ਹੈ ਉਹਦਾ?
ਗਗਨਦੀਪ ਸਿੰਘ।
ਅੱਛਾ, ਕੀ ਕਰਦਾ ਵਾ ਉਹ ਕੰਮ?
ਕੰਮ ਤਾਂ ਉਹ ਪਹਿਲਾਂ ਗੱਡੀ ਚਲਾਉਂਦਾ ਸੀਗਾ ਤੇ ਉਦੋਂ ਬਾਅਦ ਫਿਰ ਉਹ ਆਪਣੇ ਨਸ਼ਿਆਂ 'ਚ ਪੈ ਗਿਆ। ਉਹ ਜਿਹੜੀ ਕੁੜੀ ਰੱਖੀ ਹੋਈ ਆ, ਅਸੀਂ ਉਹਨੂੰ ਕਹਿੰਦੇ ਆ ਵੀ ਭਾਈ ਇਹ ਕੰਮ ਗਲਤ ਵਾ, ਨਜਾਇਜ਼ ਸੰਬੰਧ ਆ।
ਤੁਹਾਡਾ ਜਿਹੜਾ ਬੇਟਾ ਹੈ ਛੋਟਾ, ਉਹ ਨਸ਼ੇ ਕਰਦਾ ਹੈ?
ਹਾਂਜੀ, ਨਸ਼ੇ ਪੱਤੇ ਉਹਨਾਂ ਦੇ ਨਾਲ ਰਲ ਕੇ ਕਰਦਾ ਵਾ ਉਹ।
ਤੁਸੀਂ ਕਦੇ ਕੰਪਲੇਂਟ ਦਿੱਤੀ ਨਹੀਂ ਇਸ ਬਾਰੇ? ਥਾਣੇ ਕੰਪਲੇਂਟ ਨਹੀਂ ਦਿੱਤੀ ਵੀ ਨਸ਼ਾ ਕਰਦਾ, ਉਹਦਾ ਨਸ਼ਾ ਛੁਡਾਇਆ ਜਾਵੇ?
ਨਸ਼ਾ ਉਹਦਾ ਅਸੀਂ ਪਹਿਲਾਂ ਦਵਾਈ ਦਵੂਈ ਉਹਨੂੰ ਦਵਾਉਂਦੇ ਰਹੇ ਆ ਤੇ ਉਹ ਨਹੀਂ ਛੱਡਿਆ, ਨਹੀਂ ਉਹ ਮੰਨਿਆ ਹੈਗਾ, ਸਾਡੀ ਗੱਲ ਮੰਨਦਾ ਹੀ ਨਹੀਂਗਾ। ਹਾਂ।
ਤੇ ਉਹ ਜਿਹੜੇ ਇੱਟੇ ਪੱਥਰ ਬਰਸਾਏ ਗਏ, ਉਹ ਕਿਉਂ ਬਰਸਾਏ ਗਏ, ਉਹਦਾ ਕੀ ਕਾਰਨ ਹੈ?
ਉਹ ਕਹਿੰਦਾ ਸੀ ਸਾਨੂੰ ਘਰੇ ਮੈਨੂੰ ਐਂਟਰੀ ਕਰਨ ਦੇਵੋ, ਮੈਂ ਘਰੇ ਰਹਿਣਾ ਵਾ, ਮੈਨੂੰ ਜਗ੍ਹਾ ਦੇਵੋ। ਤੇ ਅਸੀਂ ਕਿਹਾ ਅਸੀਂ ਜਗ੍ਹਾ ਨਹੀਂ ਦੇਣੀ, ਪਹਿਲਾਂ ਤੂੰ ਆਪਦਾ ਇਹ ਦੇਖ ਵੀ ਅਸੀਂ ਉਹ ਕੁੜੀ ਤੋਂ ਕਹਿੰਦੇ ਆ ਵੀ ਤੂੰ ਪਰੇ ਰਹਿ। ਤੇ ਉਹ ਕਹਿੰਦਾ ਨਹੀਂ ਮੈਂ ਤੁਹਾਨੂੰ ਛੱਡ ਦੂੰਗਾ, ਵੀ ਮੈਂ ਉਹ ਕੁੜੀ ਨੂੰ ਨਹੀਂ ਛੱਡ ਸਕਦਾ।
ਅੱਛਾ, ਉਹ ਜਿਹੜਾ ਥੋੜਾ ਛੋਟਾ ਮੁੰਡਾ ਹੈਗਾ ਵਾ ਉਹਦਾ, ਉਹ ਮੈਰਿਡ ਹੈਗਾ, ਵਿਆਹ ਹੋਇਆ?
ਕਾਹਨੂੰ ਵਿਆਹ ਹੋਇਆ, ਕੁਮਾਰਾ ਹੀ ਆ ਉਹ, ਕੁੜੀ ਵਿਆਹੀ ਹੋਈ ਆ।
ਅੱਛਾ।
ਕੁੜੀ ਦੇ ਇੱਕ ਕੁੜੀ ਵੀ ਆ ਗਾਹਾਂ।
ਅੱਛਾ, ਤੇ ਪੁਲਿਸ ਕੀ ਕਹਿੰਦੀ ਹੈ? ਪੁਲਿਸ ਨੂੰ ਤੁਸੀਂ ਕੀ ਕਿਹਾ?
ਪੁਲਿਸ ਨੂੰ ਹੁਣ ਅਸੀਂ ਜਾਂਦੇ ਆ, ਉਹ ਕਹਿ ਦਿੰਦੇ ਆ ਕੋਈ ਨਾ ਅਸੀਂ ਕਰਦੇ ਆ।
ਤੇ ਹੋਰ ਕੁਛ ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੀ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ ਵੀ ਸਾਡੇ ਤੇ ਬਾਰ-ਬਾਰ ਹਮਲਾ ਨਾ ਹੋਵੇ।
ਕੀ ਇਨਸਾਫ ਕੀ ਚਾਹੀਦਾ?
ਇਨਸਾਫ ਵੀ ਉਹ ਮੁੰਡਾ ਸਾਡਾ ਆਪਦਾ ਘਰੇ ਨਹੀਂ ਅਸੀਂ ਐਂਟਰ ਹੋਣ ਦੇਣਾ ਤੇ ਉਹ ਸਾਡੇ ਨਾਲ ਲੜਾਈ ਝਗੜਾ ਨਾ ਕਰਨ। ਜਿਹੜੇ ਉਹ ਕੁੜੀ ਉਹਨੇ ਰੱਖੀ ਹੋਈ, ਉਹਦੇ ਘਰ ਦੇ ਸਾਨੂੰ ਆ ਕੇ ਪਰੇਸ਼ਾਨ ਕਰਦੇ ਆ।
ਤੁਹਾਨੂੰ ਪਤਾ ਉਹ ਮੁੰਡਾ ਕਿੱਥੇ ਹੈਗਾ ਇਸ ਵਕਤ, ਤੁਹਾਡਾ ਭਰਾ?
ਨਹੀਂ ਸਰ, ਉਹਦਾ ਨਹੀਂ ਪਤਾ ਹੈਗਾ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ ਸਰ।
ਕੋਈ ਕੰਟੈਕਟ ਵਗੈਰਾ?
ਨਹੀਂ ਸਰ, ਸਾਡੇ ਕੋਲ ਨਹੀਂ ਹੈਗਾ। ਅਸੀਂ ਉਹਨਾਂ ਨਾਲ ਲਿੰਕ ਰੱਖਿਆ ਹੀ ਨਹੀਂ ਹੋਇਆ ਸਰ ਕੋਈ ਵੀ।
ਜੀ।
ਅਸੀਂ ਲਿੰਕ ਰੱਖਿਆ ਹੀ ਨਹੀਂ ਹੈਗਾ। ਉਹ ਘਰੇ ਐਂਟਰ ਹੋਣ ਨੂੰ ਕਰਦਾ, ਪਰ ਅਸੀਂ ਘਰੇ ਐਂਟਰ ਨਹੀਂ ਹੋਣ ਦਿੰਦੇ, ਕਿਉਂਕਿ ਉਹਨੂੰ ਪ੍ਰੋਬਲਮ ਹੈਗੀ ਆ। ਮੁੜ ਕੇ ਸਾਡੇ ਵੀ ਨਿੱਕੇ ਹੈਗੇ ਆ ਬੱਚੇ, ਹੁਣ ਲੜਾਈਆਂ ਉਹ ਕਰਕੇ ਹੁੰਦਾ, ਅਸੀਂ ਆਪ ਭੁਗਤਦੇ ਹਾਂ। ਮੇਰੀ ਮੰਮੀ, ਮੈਂ, ਅਸੀਂ ਆ ਸਾਡੇ ਤੁਸੀਂ ਦੇਖ ਸਕਦੇ ਹੋ ਘਰ ਦੇ ਤੋੜ ਭੰਨ ਬਹੁਤ ਕਰਵਾਈ ਹੋਈ ਉਹਨੇ।
ਜੀ ਬਿਲਕੁਲ। ਸੋ ਦੱਸਦੇ ਕਿ ਇਹ ਪਰਿਵਾਰ ਸਾਡੇ ਨਾਲ ਮੌਜੂਦ ਸੀਗਾ, ਇੱਕ ਮਾਂ, ਉਸ ਦਾ ਵੱਡਾ ਬੇਟਾ ਜਿਹੜਾ ਉਹ ਮੌਜੂਦ ਸੀਗਾ। ਸੋ ਪਰਿਵਾਰ ਜਿਹੜਾ ਇਕੱਠਾ ਰਹਿ ਰਿਹਾ, ਇਹ ਉਹ ਘਰ ਹੈ ਜਿਸ ਘਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਸੋ ਤਸਵੀਰ ਜਿਹੜੀ ਹੈ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਇੰਦਰਾਪੁਰੀ ਕਲੋਨੀ ਦੇ ਵਿੱਚ ਇਹ ਉਹ ਘਰ ਹੈ ਜਿਸ ਘਰ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ। ਤਾਂ ਉਸ ਤੋਂ ਬਾਅਦ ਇੱਕ ਬੇਟੇ ਵੱਲੋਂ ਕਿਹਾ ਜਾਂਦਾ ਹੈ ਕਿ ਸਾਨੂੰ ਵੀ ਨਾਲ ਹੀ ਇਕੱਠੇ ਰੱਖੋ ਘਰ ਦੇ ਵਿੱਚ, ਪਰ ਇਕੱਠੇ ਨਹੀਂ ਰੱਖਿਆ ਜਾ ਰਿਹਾ ਕਿਉਂਕਿ ਉਸ ਦਾ ਕਾਰਨ ਹੈ ਨਸ਼ਾ। ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚਣ ਵਾਲੇ ਜਾਂ ਨਸ਼ਾ ਕਰਨ ਵਾਲਿਆਂ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਨਸ਼ਾ ਕੀਤਾ ਜਾ ਰਿਹਾ ਹੈ, ਮੁੰਡੇ ਵੱਲੋਂ ਨਸ਼ਾ ਕੀਤਾ ਜਾਂਦਾ ਹੈ, ਉਸ ਤੋਂ ਬਾਵਜੂਦ ਕੰਪਲੇਂਟ ਦਿੱਤੀ ਜਾਂਦੀ ਹੈ ਥਾਣੇ ਦੇ ਵਿੱਚ ਤੇ ਹੁਣ ਤੱਕ ਕਾਰਵਾਈ ਜਿਹੜੀ ਹੈ ਨਹੀਂ ਹੋਈ। ਸੋ ਇੱਕ ਵੱਡੀ ਗੱਲ ਹੈ, ਸੋ ਵੱਡਾ ਸਵਾਲ ਹੈ। ਗੱਲਬਾਤ ਕਰਾਂਗੇ ਡਿਵੀਜ਼ਨ ਨੰਬਰ 7 ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕਿ ਹੁਣ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ, ਸੋ ਪਰਿਵਾਰ ਨੂੰ ਜਿਹੜਾ ਇਨਸਾਫ ਹੈ ਕਿਉਂ ਨਹੀਂ ਮਿਲਿਆ। ਮਾਮਲਾ ਕੀ ਸੀਗਾ?
ਇਹ ਮਾਮਲਾ ਜੀ, ਇਹਦਾ ਬੇਟਾ ਨਸ਼ੇੜੀ ਹੈ। ਇਹਨੂੰ ਮੈਂ ਤਾਂ ਕਾਫੀ ਚਿਰ ਤੋਂ ਉਹਨਾਂ ਨੇ ਬੇਦਖਲ ਕੀਤਾ ਆ। ਕਹਿਣ ਦੇ ਮੁਤਾਬਕ ਨਸ਼ਾ ਕਰਦਾ ਤੇ ਆ ਕੇ ਆਪਣਾ ਘਰ ਦਾ ਹੱਕ ਮੰਗਦਾ, ਜਿਹੜਾ ਕੋਈ ਨਹੀਂ ਦਿੰਦੀ। ਇੱਕ ਵਾਰ ਮੁੰਡੇ ਨੂੰ ਦਿੱਤਾ ਹੋਇਆ ਹੱਕ ਉਹਨੇ, ਉਹਦੀਆਂ ਭੈਣਾਂ ਵੀ ਜਿਹੜੀਆਂ ਉਹਦੇ ਨਾਲ ਨੇ, ਉਹ ਹੱਕ ਨਹੀਂ ਦੇਣਾ ਚਾਹੁੰਦੀ। ਇਸ ਗੁੱਸੇ 'ਚ ਆ ਕੇ ਉਹ ਘਰ 'ਚ ਭੰਨ ਤੋੜ ਕਰਦਾ। ਇਸ ਤੇ ਕਹਿੰਦੇ ਇਸ ਸੰਬੰਧੀ ਜਾ ਕੇ ਕੋਰਟ ਵਿੱਚ ਚਾਰਾਜੋਈ ਕਰੋ, ਨਾ ਤੇ ਆਪਾਂ ਪ੍ਰਾਪਰਟੀ ਦਵਾ ਸਕਦੇ ਕਿਸੇ ਦੀ ਨਾ ਕੋਈ।
ਨਹੀਂ, ਇਹ ਨਸ਼ਾ ਕਿੰਨੇ ਦਿਨਾਂ ਤੋਂ ਕਰਦਾ ਪਹਿਲਾਂ, ਕੋਈ ਪਤਾ ਲੱਗਿਆ?
ਇਹ ਨਹੀਂ ਬੰਦਾ ਕਹਿੰਦੇ ਕਾਫੀ ਚਿਰ ਤੋਂ ਕਰਦਾ, ਲੇਕਿਨ ਬੇਦਖਲ ਕੀਤਾ ਆ ਉਹਨੇ।
ਕੀ ਨਾਮ ਹੈ ਉਹਦਾ?
ਨਾਂ ਨਹੀਂ ਮੁੰਡੇ ਦਾ ਇਹਨੂੰ ਪਤਾ ਮੈਨੂੰ, ਅਜੇ ਤੱਕ ਸਾਹਮਣੇ ਨਹੀਂ ਆਇਆ ਨਾਂ ਨੂੰ।
ਅੱਛਾ, ਤੇ ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਹੈ ਜਿਹੜੀ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਨਹੀਂ, ਕਾਰਵਾਈ ਤੇ ਕੀ ਆਏ ਸੀ ਸਾਡੇ ਕੋਲ ਕਾਰਵਾਈ, ਉਹ ਚੱਲ ਗਿਆ, ਉੱਥੇ ਹੈ ਹੀ ਨਹੀਂ। ਉਹ ਆਪ ਹੀ ਕਹਿੰਦਾ ਨਸ਼ਾ ਨੂੰ ਮੈਂ ਕਰਦਾ ਵਾ, ਚੱਲ ਗਿਆ। ਤੇ ਮੈਂ ਕਿਹਾ ਜਦੋਂ ਆ ਗਿਆ ਦੱਸ ਦਿਓ। ਇਹ ਤੱਕ ਆਇਆ ਨਹੀਂ, ਨਾ ਹੀ ਉਹ ਆਏ ਆ ਦੁਬਾਰਾ ਅਜੇ ਤੱਕ ਸਾਡੇ।
ਘਰ ਦੇ ਉੱਤੇ ਸ਼ਰੇਆਮ ਇੱਟਾਂ ਪੱਥਰ ਮਾਰਨਾ ਤੇ ਪਰਿਵਾਰ ਕਾਫੀ ਸਹਿਮਿਆ ਹੋਇਆ।
ਉਹ ਪੱਥਰ ਦੇਖੋ ਜੀ, ਹੁਣ ਬੱਚਾ ਇੱਕ ਬੇਘਰੋਂ ਕੀਤਾ, ਜੋ ਭੁੱਖਾ ਮਰੂ ਤੇ ਪੱਥਰ ਹੀ ਮਾਰੂ। ਇਹਦਾ ਫਰਜ਼ ਨਹੀਂ ਬਣਦਾ ਬੂਹਾ ਖੋਲ੍ਹ ਕੇ ਮਾਂ ਪਿਓ ਦਾ ਵੀ ਉਹਦੀ ਗੱਲ ਸੁਣਨ ਆ ਕੇ ਪੁਲਿਸ ਨੂੰ ਦੱਸਣ, ਹਨਾ?
ਜੀ।
ਉਹਦਾ ਫਰਜ਼ ਤਾਂ ਬਣਦਾ ਹੀ ਹੈ ਵੀ ਦੱਸੋ ਕਿਉਂ ਮਾਰਦਾ ਤੂੰ ਪੱਥਰ, ਬੂਹਾ ਤੇ ਖੋਲ੍ਹ ਸਕਦੇ ਸੀ ਨਾ।
ਜੀ।
ਹਾਂ।
ਕੀ ਕਾਰਵਾਈ ਕੀਤੀ ਜਾਊਗੀ?
ਕਾਰਵਾਈ ਨਸ਼ੇੜੀ ਹੈ, ਜੋ ਕਾਰਵਾਈ ਕਹਿਣਗੇ ਕਰ ਦਾਂਗੇ, ਲੇਕਿਨ ਹੈ ਪ੍ਰਾਪਰਟੀ ਦਾ ਮਸਲਾ।
ਜੀ।
ਜਿਹੜੇ ਕਿ ਸਾਹਮਣੇ ਆਇਆ ਹੈ ਉਹ ਪ੍ਰਾਪਰਟੀ ਦਾ ਮਸਲਾ ਹੈ।
ਲੜਾਈ ਝਗੜੇ ਦਾ?
ਲੜਾਈ ਝਗੜੇ ਦਾ ਕਾਰਨ ਹੀ ਪ੍ਰਾਪਰਟੀ ਹੈ ਵੀ ਘਰ ਦਾ ਉਹਨੂੰ ਬੇਦਖਲ ਕੀਤਾ ਹੈ, ਸਾਰਾ ਪ੍ਰਾਪਰਟੀ ਜਿਹੜਾ ਮੁੰਡਾ ਦੱਬੀ ਬੈਠਾ, ਜਿਹੜਾ ਸਾਰਾ ਪਰਿਵਾਰ ਇੱਕ ਪਾਸੇ ਹੈ।
ਸੁਖਵਿੰਦਰ ਕੌਰ ਨੂੰ ਇਨਸਾਫ ਦਿੱਤਾ ਜਾਊ?
ਹੂੰ?
ਉਹਦੀ ਮਾਂ ਸੁਖਵਿੰਦਰ ਕੌਰ ਨੂੰ ਇਨਸਾਫ ਦਿੱਤਾ ਜਾਊ?
ਇਨਸਾਫ ਮਿਲੇਗਾ। ਇਨਸਾਫ ਇਹੀ ਕਿਹਾ ਵੀ ਕਾਰਵਾਈ ਤਿਆਰ ਕਰੋ, ਕੋਰਟ ਵਿੱਚ ਜਾ ਕੇ ਚਾਰਾਜੋਈ ਕਰਿਓ। ਜੇ ਦਿੰਦੀ ਨਹੀਂ ਦੇਣਾ ਤੇ ਉਹਨਾਂ ਦਾ ਫਰਜ਼ ਹੈ ਮਾਂ ਪਿਓ ਦਾ ਉਹਨੂੰ ਬਹਾਲ ਕੇ ਉਹਨੂੰ ਸਹਿਮਤੀ ਦਿਵਾਵੇ ਬੇਟੇ ਨੂੰ ਵੀ ਮੈਂ ਦਿੰਦੀ, ਆਪੇ ਲੜਾਈ ਖਤਮ ਹੋ ਜਾਏ। ਲੜਾਈ ਦਾ ਕਾਰਨ ਹੀ ਇਹੀ ਹੈ।
ਸੋ ਦੱਸਦੇ ਇਸ ਮਾਮਲੇ ਸੰਬੰਧ ਡਿਵੀਜ਼ਨ ਨੰਬਰ 7 ਦੇ ਵਿੱਚ ਏਐਸਆਈ ਮਲਕੀਤ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਤਾਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਬਾਈ ਕੰਪਲੇਂਟ ਜਿਹੜੀ ਹੈ ਉਹਨਾਂ ਵੱਲੋਂ ਆ ਚੁੱਕੀ ਹੈ, ਪਰਿਵਾਰ ਵੱਲੋਂ, ਸੁਖਵਿੰਦਰ ਕੌਰ ਵੱਲੋਂ। ਸੋ ਇਸ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਪੜਤਾਲ ਚੱਲ ਰਹੀ ਹੈ। ਫਿਲਹਾਲ ਮੁੰਡਾ ਜਿਹੜਾ ਵਾ ਨਸ਼ਾ ਕਰਦਾ ਹੈ, ਇਹ ਗੱਲ ਪੁਲਿਸ ਵੱਲੋਂ ਵੀ ਕਹੀ ਗਈ ਹੈ। ਫਿਰ ਇਹ ਵੀ ਗੱਲ ਨਾਲ ਕਹੀ ਜਾ ਰਹੀ ਹੈ ਕਿ ਪ੍ਰਾਪਰਟੀ ਦਾ ਜਿਹੜਾ ਮੈਟਰ ਹੈ, ਸੋ ਪ੍ਰਾਪਰਟੀ ਜਿਹੜੀ ਹੈ ਪੁਲਿਸ ਨਹੀਂ ਦਵਾ ਸਕਦੀ। ਸੋ ਕਿਤੇ ਨਾ ਕਿਤੇ ਇਹ ਵੀ ਕਿਹਾ ਗਿਆ ਨਾਲ ਹੈ ਪੁਲਿਸ ਵੱਲੋਂ ਕਿ ਜਿਹੜਾ ਲੜਾਈ ਝਗੜਾ ਵਾ ਉਸ ਦੇ ਰਿਗਾਰਡਿੰਗ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ, ਪਰਿਵਾਰ ਨੂੰ ਜਿਹੜਾ ਇਨਸਾਫ ਦਿੱਤਾ ਜਾਊਗਾ। ਪਰ ਆਉਣ ਵਾਲਾ ਸਮਾਂ ਦੱਸੂਗਾ ਕਿ ਲੁਧਿਆਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਪਰਿਵਾਰ ਨੂੰ ਕਦੋਂ ਇਨਸਾਫ ਦੇਊਗਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।